ਸਿੰਘ ਪਲੇਅਰ ਇਸ ਵੇਲੇ ਸਰਦਾਰ ਜਿੱਜੀ ਸਿੰਘ ਬੱਲੇਵਾਂ ਜਿਹਨਾਂ ਦਾ 20 ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ ਪੰਜਾਬੀ ਉਹ ਜਿਹੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ ਇੱਕ ਤਾਂ ਵੱਤ ਤੋਂ ਵੱਤ ਖਨੋਰੀ ਬਾਰਡਰ ਤੇ ਪਹੁੰਚੀਏ ਬਾਰਡਰ ਮੰਲੀਏ ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਦੂਸਰਾ ਜਿਹੜਾ 18 ਤਰੀਕ ਨੂੰ ਰੇਲ ਰੁਕੋ ਆ ਨਾ 13000 ਦੇ 13000 ਪਿੰਡ ਜਿੱਥੇ ਵੀ ਰੇਲ ਲੱਗਦੀ ਹੈਗੀ ਥੋੜੀ ਜੇ ਲੱਖਾਂ ਲੋਕ 4-5 ਲੱਖ ਲੋਕ ਨਿਕਲ ਆਏ ਰੇਲਾ ਤੇ ਇਧਰ ਰਿਜਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੇ ਹੈਗੇ ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲੱਗੇ ਰੇਲ ਲੱਗਦੀ ਹੈ ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ 3 ਘੰਟੇ 12 ਤੋਂ 3 ਵਜੇ ਤੱਕ ਰੇਲਾਂ ਤੇ ਪਰਿਵਾਰਾਂ ਸਮੇਤ ਆਜੋ ਕਿਸਾਨ ਮਜ਼ਦੂਰ ਨੌਜਵਾਨ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ ਜਿਹੜੇ ਪਿੰਡਾਂ ਦੇ ਯੂਥ ਕਲੱਬ ਐਸੀ ਸਾਰਿਆਂ ਨੂੰ ਅਪੀਲ ਕਰਦੇ ਆ ਤੁਸੀਂ ਦੇਖਿਓ 18 ਦਾ ਰੇਲ ਰੋਕੋ ਅੰਦੋਲਨ ਮੋਦੀ ਸਰਕਾਰ ਦੀਆਂ ਜੜਾ ਹਿਲਾ ਦੂਗਾ ਔਰ ਇਹ ਤੋਂ ਕੱਲ ਪੂਰੇ ਹਰਨਾਬੂਬਿਆਂ ਦੇ ਵਿੱਚ ਸਾਡਾ ਟ੍ਰੈਕਟਰ ਮਾਰਚ ਹੈਗਾ ਵਾ ਧੰਨਵਾਦ ਹਰ ਸਿੰਘ ਪਲੇਅਰ ਇਸ ਵੇਲੇ ਸਰਦਾਰ ਜਗੀਰ ਸਿੰਘ ਬੱਲੇਵਾਂ ਜਿਹਨਾਂ ਦਾ 20 ਦਿਨ ਵਿੱਚ ਆਪਣਾ ਮਰਨ ਵਰਤ ਪਹੁੰਚਿਆ ਹੈਗਾ ਪੰਜਾਬੀ ਉਹ ਜਿਹੇ ਲੜਾਈ ਜਿੱਤਣਾ ਚਾਹੁੰਦੇ ਆ ਨਾ ਆਪਾਂ ਇੱਕ ਤਾਂ ਵੱਤ ਤੋਂ ਵੱਤ ਖਨੋਰੀ ਬਾਰਡਰ ਤੇ ਪਹੁੰਚੀਏ ਬਾਰਡਰ ਮੰਲੀਏ ਤਿੰਨ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਦੂਸਰਾ ਜਿਹੜਾ 18 ਤਰੀਕ ਨੂੰ ਰੇਲ ਰੁਕੋ ਹਨਾ 13000 ਦੇ 13000 ਪਿੰਡ ਜਿੱਥੇ ਵੀ ਰੇਲ ਲੱਗਦੀ ਹੈ ਤੁਹਾਡੀ ਜੇ ਲੱਖਾਂ ਲੋਕ 4-5 ਲੱਖ ਲੋਕ ਨਿਕਲ ਆਏ ਰੇਲਾ ਤੇ ਇਹਦਾ ਰਿਜ਼ਲਟ ਕੁਝ ਦੇਖੋ ਮੋਦੀ ਸਰਕਾਰ ਕਿਵੇਂ ਹਿਲਦੇ ਹੈਗੇ ਜਿੱਥੇ ਤੁਹਾਨੂੰ ਤੁਹਾਡੇ ਪਿੰਡ ਦੇ ਲੱਗੇ ਰੇਲ ਲੱਗਦੀ ਹੈ ਉੱਥੇ ਫਾਟਕ ਦੇਖਿਓ ਤੇ ਰੇਲ ਦਾ ਸਟੇਸ਼ਨ ਦੇਖਿਓ 3 ਘੰਟੇ 12 ਤੋਂ 3 ਵਜੇ ਤੱਕ ਰੇਲਾ ਤੇ ਪਰਿਵਾਰਾਂ ਸਮੇਤ ਆਜੋ ਸਾਣ ਮਜ਼ਦੂਰ ਨੌਜਵਾਨ ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਵਾ ਜਿਹੜੇ ਪਿੰਡਾਂ ਦੇ ਯੂਥ ਕਲੱਬ ਐ ਸਾਰੇ ਨੂੰ ਅਪੀਲ ਕਰਦੇ ਆ ਤੁਸੀਂ ਦੇਖਿਓ 18 ਦਾ ਰੇਲ ਰੋਕੋ ਅੰਦੋਲਨ ਮੋਦੀ ਸਰਕਾਰ ਦੀਆਂ ਜੜਾ ਹਿਲਾ ਦੂਗਾ ਔਰ ਇਹ ਤੋਂ ਕੱਲ ਪੂਰੇ ਹਰਨਾ ਸੂਬਿਆਂ ਦੇ ਵਿੱਚ ਸਾਡਾ ਟਰੈਕਟਰ ਮਾਰਚ ਹੈਗਾ ਵਾ ਧੰਨਵਾਦ